ਕੇਸ ਦੇ ਵਿੱਚ ਅੱਜ 8 ਦਸੰਬਰ 2024 ਨੂੰ ਉਹਨਾਂ ਨੂੰ ਅਦਾਲਤ Madam Miss Taljani, Judicial Magistrate First Class, Amritsar ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀ। ਜਿਵੇਂ ਕਿ ਸਭ ਨੂੰ ਪਤਾ ਕਿ 4 ਦਸੰਬਰ 2024 ਨੂੰ ਹੋਈ ਘਟਨਾ, ਸੁਖਬੀਰ ਬਾਦਲ ਦੇ ਉੱਤੇ 307 ਦੇ ਜਿਹੜਾ ਕੇਸ ਸੀਗਾ, ਉਹਨਾਂ ਤੇ ਉਹਨਾਂ ਦੀ ਅਰੈਸਟ ਹੋਈ ਤੇ 5 ਤਰੀਕ ਨੂੰ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਸੀ ਤੇ ਅੱਜ 8 ਤਰੀਕ ਨੂੰ ਉਹਨਾਂ ਨੂੰ ਦੁਬਾਰੇ ਅਦਾਲਤ 'ਚ ਪੇਸ਼ ਕੀਤਾ ਜਾਣਾ ਸੀ। ਕਰੀਬ 4 ਵਜੇ ਦੇ ਕਰੀਬ ਉਹਨਾਂ ਨੂੰ ਅੰਮ੍ਰਿਤਸਰ ਅਦਾਲਤ ਦੇ ਵਿੱਚ, ਅੱਜ ਐਤਵਾਰ ਹੋਣ ਦੇ ਬਾਵਜੂਦ, ਡਿਊਟੀ ਮੈਜਿਸਟ੍ਰੇਟ ਦੇ ਕੋਰਟ 'ਚ ਪੇਸ਼ ਕੀਤਾ ਗਿਆ 4 ਵਜੇ ਦੇ ਕਰੀਬ। ਉੱਥੇ ਉਹਨਾਂ ਦੀ ਪੈਰਵਾਈ ਵਾਸਤੇ ਦਾਸ ਖੁਦ ਜਸਪਾਲ ਸਿੰਘ ਮੰਝਪੁਰ, ਐਡਵੋਕੇਟ ਜਗਦੀਪ ਸਿੰਘ ਰੰਧਾਵਾ ਤਰਨਤਾਰਨ ਤੋਂ, ਜਿਹੜੇ ਪਿਛਲੀ ਤਰੀਕ ਤੇ ਪੇਸ਼ ਹੋਏ ਸੀ, ਤੇ ਉਹਨਾਂ ਦੇ ਦੋਨੇ ਸਪੁੱਤਰ ਜੋ ਕਿ ਵਕੀਲ ਹਨ, ਜਗਜੀਤ ਸਿੰਘ ਤੇ ਬਲਜਿੰਦਰ ਸਿੰਘ, ਇਹ ਚਾਰੇ ਵਕੀਲ ਉਹਨਾਂ ਦੀ ਪੈਰਵਾਈ ਲਈ ਪੇਸ਼ ਹੋਏ। ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ ਤਾਂ ਪੁਲਿਸ ਵੱਲੋਂ ਸਰਕਾਰੀ ਵਕੀਲ ਦੇ ਰਾਹੀਂ ਉਹਨਾਂ ਦਾ 10 ਦਿਨ ਦਾ ਹੋਰ ਰਿਮਾਂਡ ਮੰਗਿਆ ਗਿਆ, ਇਹ ਕਹਿ ਕੇ ਕਿ ਭਾਈ ਨਰਾਇਣ ਸਿੰਘ ਚੌੜਾ ਨੇ 7 ਤਰੀਕ ਨੂੰ ਇਹ ਇੰਕਸ਼ਾਫ ਕੀਤਾ ਵੀ ਜਿਹੜਾ ਵੈਪਨ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਤੇ ਅਟੈਕ ਲਈ ਵਰਤਿਆ ਸੀ, ਉਹਦੇ ਨਾਲ ਦਾ ਜਿਹੜੀ ਖੇਪ ਆ ਉਹ ਲਖੀਮਪੁਰ ਖੀਰੀ ਯੂਪੀ ਦੇ ਵਿੱਚ ਰੱਖ ਕੇ ਆਏ ਹੋਏ ਨੇ ਤੇ ਉਹ ਰਿਕਵਰ ਕਰਾਉਣੀ ਆ। ਸੋ ਇਹ ਕਹਿ ਕੇ ਉਹਨਾਂ ਨੇ ਜਿਹੜੀ ਰਿਮਾਂਡ ਦੀ ਮੰਗ ਕੀਤੀ ਤੇ ਨਾਲ ਦੀ ਨਾਲ ਇਹ ਗੱਲ ਕਹੀ ਕਿ ਇਹ ਇੱਕ ਹਾਰਡਕੋਰ ਤੇ ਹੈਬਚੁਅਲ ਅਫੈਂਡਰ ਕ੍ਰਿਮੀਨਲ ਹੈਗਾ, ਜਿਹਦੇ ਉੱਤੇ 31 ਕੇਸ ਨੇ, ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹਨਾਂ ਨੇ ਰਿਮਾਂਡ ਮੰਗਿਆ, ਜਿਹਦਾ ਅਸੀਂ ਵਿਰੋਧ ਕੀਤਾ ਡਿਫੈਂਸ ਵੱਲੋਂ। ਤੇ ਅਦਾਲਤ ਨੂੰ ਦੱਸਿਆ ਗਿਆ ਕਿ ਭਾਈ ਨਰਾਇਣ ਸਿੰਘ ਚੌੜਾ ਡਬਲ ਐਮਏ ਨੇ, ਐਮਏ ਪੋਲੀਟੀਕਲ ਸਾਇੰਸ ਤੇ ਪੰਜਾਬੀ। ਉਹਨਾਂ ਨੇ ਲਗਭਗ ਦਰਜਨ ਦੇ ਕਰੀਬ ਕਿਤਾਬਾਂ ਲਿਖੀਆਂ ਹੋਈਆਂ ਨੇ। ਉਹ ਬਜ਼ੁਰਗ ਨੇ, 72 ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈਗੀ ਆ, ਤੇ ਉਹਨਾਂ ਦੇ ਖਿਲਾਫ ਜਿਹੜੀ ਗੱਲ ਕਹੀ ਜਾ ਰਹੀ ਆ ਵੀ ਉਹਨਾਂ ਦੇ ਕੇਸ 31, ਉਹਨਾਂ ਦਾ ਅੱਜ ਤੱਕ ਕੋਈ ਵੀ ਕੇਸ ਜਿਹੜਾ ਪੈਂਡਿੰਗ ਨਹੀਂ ਹੈਗਾ ਤੇ ਸਾਰੇ ਕੇਸ ਉਹਨਾਂ ਦੇ ਬਰੀ ਹੋ ਚੁੱਕੇ ਨੇ। ਉਲਟਾ ਉਹਨਾਂ ਨੇ ਪੰਜਾਬ ਪੁਲਿਸ ਦੇ ਅਧਿਕਾਰੀ ਜਿਨ੍ਹਾਂ ਨੇ ਝੂਠਾ ਕੇਸ ਪਾਇਆ, 340 ਦੀ ਪ੍ਰੋਸੀਡਿੰਗ ਵੀ ਤਰਨਤਾਰਨ ਅਦਾਲਤ ਦੇ ਵਿੱਚ ਉਹਨਾਂ ਵੱਲੋਂ ਦਾਖਲ ਕੀਤੀ ਗਈ ਹੈ। ਨਾਲ ਦੀ ਨਾਲ ਭਾਈ ਨਰਾਇਣ ਸਿੰਘ ਚੌੜਾ ਜਿਹੜੇ ਨੇ, ਉਹ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸ ਜਿਹੜੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਖਿਲਾਫ ਸੀਬੀਆਈ ਅਦਾਲਤ 'ਚ ਚੱਲਦੇ ਆ, ਉਹ ਉਹਨਾਂ ਦੀ ਪੈਰਵਾਈ ਕਰਦੇ ਹਨ। ਉਹਨਾਂ ਦੇ ਸੁਪੁੱਤਰ ਐਡਵੋਕੇਟ ਜਗਜੀਤ ਸਿੰਘ ਵੀ ਉਹਨਾਂ ਕੇਸਾਂ ਦੀ ਪੈਰਵਾਈ ਕਰਦੇ। ਇਸ ਕਰਕੇ ਪੁਲਿਸ ਨੇ ਜਿਹੜਾ ਉਹਨਾਂ ਨੂੰ ਇੰਪਲੀਕੇਟ ਕੀਤਾ ਤੇ ਇੱਕ ਵੇਗ ਡਿਸਕਲੋਜ਼ਰ ਲਿਖ ਕੇ ਤੇ ਉਹਨਾਂ ਦਾ ਰਿਮਾਂਡ ਮੰਗ ਰਹੇ ਹਨ ਤੇ ਰਿਮਾਂਡ ਨਹੀਂ ਉਹਨਾਂ ਦਾ ਦੇਣਾ ਚਾਹੀਦਾ। ਸੋ ਅਦਾਲਤ ਨੇ ਬਹਿਸ ਸੁਣਨ ਤੋਂ ਬਾਅਦ 10 ਦਿਨ ਦੇ ਰਿਮਾਂਡ ਨੂੰ 3 ਦਿਨ ਦਾ ਜਿਹੜਾ ਰਿਮਾਂਡ ਦਿੱਤਾ। ਹੁਣ ਉਹਨਾਂ ਨੂੰ 11 ਦਸੰਬਰ 2024 ਨੂੰ ਦਿਨ ਬੁੱਧਵਾਰ ਨੂੰ ਦੁਬਾਰੇ ਅੰਮ੍ਰਿਤਸਰ ਸਾਹਿਬ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਇਸ ਸਮੇਂ ਦੌਰਾਨ ਇਹ ਵਕੀਲਾਂ ਵੱਲੋਂ ਸਾਡੇ ਵੱਲੋਂ ਵੀ ਐਪਲੀਕੇਸ਼ਨ ਲਾਈ ਗਈ ਵੀ ਵਕੀਲਾਂ ਨੂੰ ਮਿਲਣ ਦਾ ਜਿਹੜਾ ਲੀਗਲ ਮੀਟਿੰਗ ਹੈ, ਇਹ ਸੈਕਸ਼ਨ 38 ਬੀਐਨਐਸਐਸ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਵੀ ਬੰਦਾ ਡਿਊਰਿੰਗ ਪੁਲਿਸ ਰਿਮਾਂਡ ਆਪਣੇ ਚੁਆਇਸ ਦੇ ਵਕੀਲ ਨੂੰ ਮਿਲ ਸਕਦਾ। ਉਹ ਵੀ ਦਰਖਾਸਤ ਲਾਈ, ਉਹਦੇ ਤੇ ਜੱਜ ਸਾਹਿਬ ਨੇ ਅਲਾਓ ਕਰ ਦਿੱਤੀ। ਦਿਨ 'ਚ ਦੋ ਵਾਰੀ ਵਕੀਲ ਜਿਹੜੇ ਆ ਮਿਲ ਸਕਦੇ ਆ। ਉਹਦੇ ਤਹਿਤ ਜਗਦੀਪ ਸਿੰਘ ਰੰਧਾਵਾ ਦੀ ਸਾਂਝੀ ਡਿਊਟੀ ਲਾਈ ਗਈ ਵੀ ਉਹ ਸਵੇਰੇ ਸ਼ਾਮ ਜਿਹੜਾ ਭਾਈ ਨਰੈਣ ਸਿੰਘ ਨੂੰ ਡਿਊਰਿੰਗ ਪੁਲਿਸ ਰਿਮਾਂਡ ਜਿਹੜੇ ਮਿਲਣ ਜਾਣਗੇ ਥਾਣੇ ਦੇ ਵਿੱਚ ਜਾਂ CIA ਜਾਂ ਜਿੱਥੇ ਵੀ ਰੱਖਿਆ ਗਿਆ। ਸੋ ਇਹ ਜਿਹੜੀ ਅੱਜ ਦੀ ਸਾਰੀ ਜਿਹੜੀ ਕਾਰਵਾਈ ਹੋਈ ਆ, ਬਾਕੀ ਉਹਨਾਂ ਨੂੰ 11 ਤਰੀਕ ਨੂੰ ਪੇਸ਼ ਕੀਤਾ ਜਾਊਗਾ ਤੇ ਉਮੀਦ ਹੈ ਕਿ ਉੱਦਣ ਉਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਜੁਡੀਸ਼ੀਅਲ ਹੋਊਗਾ, ਕਿਉਂਕਿ 5 ਤਰੀਕ ਦੇ ਪੇਸ਼ ਕਰਨ ਤੋਂ ਬਾਅਦ ਕੋਈ ਵੀ ਨਵੀਂ ਕਾਰਵਾਈ, ਕੋਈ ਰਿਕਵਰੀ, ਕੋਈ ਹੋਰ ਗੱਲਬਾਤ, ਕਿਸੇ ਨਵੇਂ ਬੰਦੇ ਦੀ ਨੋਮੀਨੇਸ਼ਨ ਜਾਂ ਕੋਈ ਰਿਕਵਰੀ ਜਾਂ ਕੋਈ ਧਾਰਾ ਦਾ ਵਾਧਾ ਘਾਟਾ ਨਹੀਂ ਕੀਤਾ ਗਿਆ। ਇਹਦੇ 'ਚ FIR number 134 ਜਿਹੜੀ ਈ ਡਿਵੀਜ਼ਨ ਥਾਣੇ ਦੀ ਦਰਜ ਕੀਤੀ ਗਈ, 109 BNS ਤੇ 2527 ਆਰਮਜ਼ ਐਕਟ ਦੇ ਵਿੱਚ, ਜਿਹੜੀ ਪਹਿਲਾਂ 307 ਹੁੰਦੀ ਸੀ, 109 ਹੋ ਗਈ ਹੈ। ਸੋ ਉਹਦੇ ਤਹਿਤ ਹੀ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਬਾਹਰ ਮੀਡੀਆ ਨੂੰ ਆ ਕੇ ਵੀ ਇਹ ਗੱਲ ਦੱਸੀ ਗਈ ਵੀ ਅਦਾਲਤਾਂ ਦੇ ਜਿਹੜੇ ਕੰਮ ਆ, ਉਹ ਅਦਾਲਤਾਂ ਨੂੰ ਕਰਨ ਦੇਣੇ ਚਾਹੀਦੇ ਆ। ਅਕਾਲੀ ਲੀਡਰਾਂ ਨੂੰ ਜਾਂ ਹੋਰ ਜਿਹੜੇ ਲੋਕ ਬਿਆਨਬਾਜ਼ੀ ਕਰਦੇ ਨੇ, ਮੀਡੀਆ ਟਰਾਇਲ ਨਹੀਂ ਚਲਾਉਣਾ ਚਾਹੀਦਾ। ਵੈਪਨ ਕਿਹਦਾ ਸੀ, ਕਿਹਦਾ ਨਹੀਂ, ਗੋਲੀ ਚੱਲੀ ਨਹੀਂ ਚੱਲੀ, 307 ਬਣਦੀ ਆ ਜਾਂ ਹਵਾ 'ਚ ਗੋਲੀ 336 ਬਣਦੀ ਆ। ਇਹ ਵੀ ਅਸੀਂ ਅਦਾਲਤ ਨੂੰ ਦੱਸਿਆ ਕਿ ਨੋ ਇੰਜਰੀ ਕੇਸ ਆ, ਕਿਸੇ ਦੇ ਕੋਈ ਝਰੀਟ ਤੱਕ ਵੀ ਨਹੀਂ ਆਈ, ਹਵਾ ਦੇ ਵਿੱਚ ਗੋਲੀ ਜਿਹੜੀ ਚੱਲੀ ਹੈਗੀ ਆ। ਸੋ ਇਹਦੇ 'ਚ ਰਿਮਾਂਡ ਨਹੀਂ ਹੋਰ ਵਧਣਾ ਚਾਹੀਦਾ, ਕਿਉਂਕਿ ਐਜ਼ ਪਰ ਪ੍ਰੋਸੀਕਿਊਸ਼ਨ ਉਹਨਾਂ ਦੀ ਅਰੈਸਟ ਵੀ ਮੌਕੇ ਤੋਂ ਹੋ ਗਈ, ਰਿਕਵਰੀ ਵੀ ਹੋ ਗਈ ਤੇ ਉਸ ਤੋਂ ਬਾਅਦ ਕੋਈ ਵੀ ਪੁਲਿਸ ਨੇ ਨਵੀਂ ਕਾਰਵਾਈ ਨਹੀਂ ਕੀਤੀ। ਹਾਂ, ਭਾਈ ਨਰਾਇਣ ਸਿੰਘ ਚੌੜਾ ਨੂੰ ਮਿਲ ਕੇ ਉਹ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਸਨ ਤੇ ਉਹਨਾਂ ਨੇ ਅਜੇ ਕੋਈ ਵੀ ਗੱਲ ਕਰਨ ਤੋਂ ਜਿਹੜਾ ਅਜੇ ਸੰਕੋਚ ਕੀਤਾ, ਕਿਉਂਕਿ ਡਿਊਰਿੰਗ ਪੁਲਿਸ ਰਿਮਾਂਡ ਕੋਈ ਐਸੀ ਗੱਲ ਮੀਡੀਆ ਦੇ ਵਿੱਚ ਆ ਜਾਣੀ ਜਿਨ੍ਹਾਂ ਦੇ ਉੱਤੇ ਕੇਸ ਦੇ ਉੱਤੇ ਇਫੈਕਟ ਪਏ। ਸੋ ਉਹਨਾਂ ਨੇ ਮੀਡੀਆ ਨੂੰ ਪੁਲਿਸ ਨੇ ਵੀ ਨਹੀਂ ਪੇਸ਼ ਹੋਣ ਦਿੱਤਾ ਤੇ ਉਹਨਾਂ ਦੀ ਵੀ ਕੋਈ ਇੱਛਾ ਅਜੇ ਮੀਡੀਆ ਸਾਹਮਣੇ ਕੋਈ ਗੱਲ ਕਰਨ ਦੀ ਨਹੀਂ ਸੀਗੀ। ਸੋ ਅਸੀਂ ਕੇਸ ਨੂੰ ਕੰਟੈਸਟ ਕਰਾਂਗੇ, ਅਦਾਲਤਾਂ ਦੇਖਣਗੀਆਂ ਵੀ ਇਹ ਕਿਸ ਤਰ੍ਹਾਂ ਦਾ ਕੇਸ ਆ, ਕੀ ਉਹਦੇ 'ਚ ਗਵਾਹ ਸਬੂਤ ਆਉਂਦੇ ਨੇ। ਸੋ ਹੁਣ ਉਹਨਾਂ ਨੂੰ 11 ਤਰੀਕ ਨੂੰ ਪੇਸ਼ ਕੀਤਾ ਜਾਊਗਾ। ਉਸ ਦਿਨ ਦੀ ਕਾਰਵਾਈ ਦੀ ਜੋ ਵੀ ਹੋਊਗੀ, ਉਹ ਸੰਗਤਾਂ ਦੇ ਜਿਹੜਾ ਸਨਮੁਖ ਜ਼ਰੂਰ ਰੱਖਾਂਗੇ।